ਇਹ ਖਬਰ ਉਹਨਾਂ ਗੱਡੀਆਂ ਚਾਲਕਾਂ ਲਈ ਇੱਕ ਹਿਦਾਇਤ ਹੈ ਤਾਂ ਜੋ ਉਹ ਅਜਿਹੀਆਂ ਗਲਤੀਆਂ ਨਾ ਕਰਨ। ਖਬਰ ਜਲੰਧਰ ਦੇ ਅਟਾਰੀ ਬਾਜ਼ਾਰ ਦੀ ਹੈ, ਜਿੱਥੇ ਕਿ ਇੱਕ ਕਾਰ ਚਾਲਕ ਕੁਝ ਸਮਾਨ ਲੈਣ ਲਈ ਨਾਲ ਦੇ ਦੁਕਾਨ 'ਚ ਵੜਦਾ ਹੈ ਤੇ ਨਾਲ ਹੀ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਕਾਰ ਦੇ ਅੰਦਰ ਪਏ ਬੈਗ ਨੂੰ ਆਪਣੇ ਨਾਲ ਲੈ ਜਾਂਦਾ ਹੈ। ਉਸ ਬੈਗ ਵਿੱਚ ਲੱਖਾਂ ਕੈਸ਼ ਹੁੰਦੇ ਹਨ ਤੇ ਨਾਲ ਹੀ ਉਸ ਵਿਅਕਤੀ ਦੇ ਕੁਝ ਜ਼ਰੂਰੀ ਕਾਗਜ਼ਾਤ ਹੁੰਦੇ ਹਨ। ਇਸ ਹਾਦਸੇ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਫਿਰ ਪੁਲਿਸ ਆ ਕੇ CCTV ਕੈਮਰੇ ਦੇ ਵਿੱਚ ਆਰੋਪੀ ਦੀ ਪਛਾਣ ਵਿੱਚ ਲੱਗਦੀ ਹੈ ਤੇ ਤੁਸੀਂ ਵੀ ਸੁਣੋ ਪੂਰਾ ਮਾਮਲਾ।
ਸੰਦੀਪ ਕੁਮਾਰ।
ਕਿੱਥੇ ਰਹਿੰਦੇ ਸਰ?
ਰਾਜਨਗਰ। ਮੈਂ ਆਪਣਾ ਅਟਾਰੀ ਬਾਜ਼ਾਰੋਂ ਘਰ ਜਾ ਰਿਹਾ ਸੀਗਾ ਤੇ ਮੈਂ ਕੋਲਡ ਡਰਿੰਕ ਲੈਣ ਲਈ ਕੁੱਕੂ ਬੇਕਰੀ ਦੇ ਬਾਹਰ ਰੁਕਿਆ। ਜਸਟ 1 ਮਿੰਟ ਦਾ ਟਾਈਮਿੰਗ ਹੋਣਾ। ਮੈਂ ਕਿਹਾ ਵੀ ਏਸੀ ਔਨ ਰਹਿੰਦੇ ਨਾ ਗੱਡੀ ਦਾ ਹਨਾ, ਤੇ ਸ਼ੀਸ਼ਾ ਮਤਲਬ ਗੱਡੀ ਲੌਕ ਨਹੀਂ ਕੀਤੀ ਤੇ ਮੈਂ ਅੰਦਰ ਗਿਆ, ਬਾਹਰ ਆਇਆ, ਗੱਡੀ 'ਚੋਂ ਮੇਰਾ ਬੈਗ ਗਾਇਬ ਹੋ ਗਿਆ। ਉਹਦੇ 'ਚ ਅਪਰੋਕਸ 1.5 ਲੱਖ ਰੁਪਇਆ ਸੀਗਾ ਕੈਸ਼ ਤੇ ਉਹ ਬੰਦਾ ਲੈ ਕੇ। ਬਸ CCTV check ਕੀਤੇ ਆਪਾਂ, ਉਹਦੇ 'ਚ ਬੰਦਾ ਤੇ ਆ ਪਰ ਟ੍ਰੇਸ ਹੈ, ਮਤਲਬ ਸ਼ਕਲ ਨਹੀਂ ਕਲੈਰਿਟੀ ਹੋ ਰਹੀ ਹੁੰਦੀ ਬੰਦੇ ਦੀ। ATMs, credit cards, swipe machine, driving licence, Aadhaar card ਸਭ ਵਿੱਚ ਹੀ ਸੀਗਾ ਉਹਦੇ। ਹਾਂਜੀ, ਮੈਂ ਆਪਣਾ 2 ਨੰਬਰ ਡਿਵੀਜ਼ਨ ਦੇ ਵਿੱਚ ਆਪਣਾ ਕੰਪਲੇਂਟ ਲਿਖਾਈ ਹੁੰਦੀ।
ਉਧਰ ਮੌਕੇ ਤੇ ਪਹੁੰਚੇ ਪੁਲਿਸ ਦੇ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ ਉਹ CCTV ਦੇ ਆਧਾਰ ਤੇ ਕਾਰ 'ਚੋਂ ਰੁਪਈਆਂ ਵਾਲਾ ਬੈਗ ਚੋਰੀ ਕਰਨ ਵਾਲਿਆਂ ਨੂੰ ਜਲਦ ਗ੍ਰਿਫਤਾਰ ਕਰ ਲੈਣਗੇ।
ਮੈਂ ਡਿਊਟੀ ਅਫਸਰ ਸੀਗਾ ਤਾਂ ਸੰਦੀਪ ਕੁਮਾਰ ਰਾਜਨਗਰ ਵਾਲੇ ਨੇ ਆ ਕੇ ਮੈਨੂੰ ਕੰਪਲੇਂਟ ਦਿੱਤੀ ਹੈ ਕਿ ਉਹਨੇ ਕੁੱਕੂ ਬੇਕਰੀ ਦੇ ਸਾਹਮਣੇ ਆਪਣੀ ਗੱਡੀ ਖੜ੍ਹੀ ਕੀਤੀ ਸੀ, ਲੇਕਿਨ ਗੱਡੀ ਉਹਨਾਂ ਨੇ ਲੌਕ ਨਹੀਂ ਕੀਤੀ ਸੀ ਤੇ ਕੁਛ ਲੈਣ ਲਈ ਅੰਦਰ ਗਏ ਸੀ। ਇੰਨੇ ਇਸ ਦੌਰਾਨ ਉਹਨਾਂ ਦਾ ਜਿਹੜਾ ਬੈਗ ਕੱਢ ਲਿਆ ਗਿਆ, ਜਿਸ 'ਚ ਕਰੀਬ ਕਹਿੰਦੇ 1.5 ਲੱਖ ਰੁਪਇਆ ਕੈਸ਼ ਸੀ, ਕੁਝ ਹੋਰ ਜ਼ਰੂਰੀ ਸਮਾਨ ਸੀਗਾ। ਕੈਮਰੇ ਵਿੱਚ ਆ ਰਿਹਾ ਨਜ਼ਰ, ਪਰ ਪਹਿਚਾਣ ਨਹੀਂ ਹੋ ਰਹੀ, ਨਾ ਉਹਦੇ ਵਿੱਚ ਕੋਈ ਮੋਟਰਸਾਈਕਲ ਦਾ ਨੰਬਰ ਆ ਰਿਹਾ। ਤਿੰਨ ਬੰਦੇ ਸੀਗੇ ਜੀ ਉਹਦੇ 'ਚ, ਕੈਮਰੇ 'ਚ ਆ ਰਿਹਾ ਗਾ। ਐਪਲੀਕੇਸ਼ਨ ਦੇ ਲੈ ਲਈ ਆ, ਬਾਕੀ ਦੇਖਦੇ ਹਾਂ ਫੁਟੇਜ ਦੇ ਵਿੱਚ ਜੇ ਕੋਈ ਕਲੂ ਮਿਲਦਾ ਤਾਂ ਅੱਜ ਅਗਲੀ ਕਾਰਵਾਈ ਕਰਾਂਗੇ।
ਤੁਹਾਡਾ ਨਾਮ ਕੀ ਸਰ?
ਮੇਰਾ ਨਾਮ ਏਸੀ ਹਰਜਿੰਦਰ ਸਿੰਘ ਹੈ, ਡਿਵੀਜ਼ਨ ਨੰਬਰ 2 ਤੋਂ ਡਿਊਟੀ ਅਫਸਰ ਹਾਂ।
ਜਲੰਧਰ ਤੋਂ ਬਿਊਰੋ ਰਿਪੋਰਟ, SMZ news.